ਕਰੇਪ ਦੇ ਸੂਟ ਰਹਿਣਗੇ, ਪਾਕਿਸਤਾਨੀ ਸਟਾਈਲ ਇਹਨਾਂ ਦਾ ਪ੍ਰਿੰਟ ਰਹੇਗਾ ਐਂਡ ਇਹਨਾਂ ਨੂੰ ਉੱਪਰ ਮਿਰਰ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ। ਬਹੁਤ ਸੋਹਣੇ ਸੂਟ ਨੇ, ਬਾਟਮ ਪਲੇਨ ਆਊਗੀ। ਕਲਰ ਆਪਸ਼ਨ ਇਹੀ ਨੇ ਜੋ ਐਡ ਕੀਤੇ ਹੋਏ ਨੇ। ਇਹ ਵੀ ਕਰੇਪ ਦਾ ਫੈਬਰਿਕ ਹੈ ਜੀ, ਬਟ ਇਹਨੂੰ ਬਹੁਤ ਜ਼ਿਆਦਾ ਸੋਹਣਾ ਹਾਈਲਾਈਟ ਕੀਤਾ। ਇਹਦੇ ਉੱਪਰ ਪ੍ਰੋਪਰ ਹੈਂਡ ਵਰਕ ਦਿੱਤਾ ਹੋਇਆ, ਆਰੀ ਵਰਕ ਦੇ ਨਾਲ ਸੀਕੁਐਂਸ ਵਰਕ ਦਿੱਤਾ ਹੋਇਆ। ਤੁਸੀਂ ਢਾਈ ਮੀਟਰ ਜਾਂ ਫਿਰ ਫੁੱਲ ਸੂਟ ਵੀ ਲੈ ਸਕਦੇ ਹੋ। ਬਹੁਤ ਜ਼ਿਆਦਾ ਇਹਦੇ ਵਿੱਚ ਕਲਰ ਜਿਹੜੇ ਐਡ ਕੀਤੇ ਨੇ, ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ। ਐਂਡ ਇਹ ਕਾਟਨ ਦੇ ਸੂਟ ਨੇ ਜੋ ਬਹੁਤ ਸੋਹਣੇ ਸੋਹਣੇ, ਸ਼ਰਟ ਪ੍ਰਿੰਟ ਆਏਗੀ, ਬਾਟਮ ਤੇ ਵਰਕ ਆਏਗਾ ਐਂਡ ਦੁਪੱਟੇ ਤੇ ਕੱਟ ਵਰਕ ਆਏਗਾ ਐਂਡ ਵਿੱਚ ਫਲਾਵਰ ਆਉਣਗੇ। ਬਹੁਤ ਸੋਹਣਾ ਸੂਟ ਆ, ਕਿਉਂਕਿ ਕੱਟ ਵਰਕ ਜਾਂ ਹੋਵੇ ਮਸ਼ੀਨ ਐਮਬ੍ਰੋਇਡਰੀ ਵੀ ਕਾਫੀ ਕੋਸਟਲੀ ਹੈ। ਬਹੁਤ ਘੱਟ ਪ੍ਰਾਈਸ 'ਚ ਆਪਾਂ ਤੁਹਾਨੂੰ ਦੇ ਰਹੇ ਹਾਂ, ਸਪੈਸ਼ਲ ਡਿਸਕਾਊਂਟ ਨਹੀਂ ਇਹਨਾਂ ਦੇ ਉੱਪਰ। ਇਹ ਤੁਸੀਂ ਲੈ ਸਕਦੇ ਹੋ। ਕੈਂਬਰਿਕ ਕਾਟਨ ਦਾ ਇਹ ਫੈਬਰਿਕ ਰਹਿਣ ਵਾਲਾ ਹੈ। ਇਹ ਵਾਲੇ ਸੂਟ ਵੀ ਕੈਂਬਰਿਕ ਕਾਟਨ ਦੇ ਆਲ ਓਵਰ ਪੰਜ ਮੀਟਰ ਸੂਟ ਹੋਊਗਾ, ਦੁਪੱਟਾ ਪਿਓਰ ਦਾ ਹੋਊਗਾ ਐਂਡ ਦੁਪੱਟੇ ਨੂੰ ਵੀ ਉਸੇ ਤਰ੍ਹਾਂ ਦੀ ਪੱਟੀ ਲੱਗੀ ਹੋਈ ਹੈ ਟੂ ਸਾਈਡ ਤੇ। ਤੇ ਸੂਟ ਬਹੁਤ ਸੋਹਣੇ ਆ, ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ। Thank you.